ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ 'ਚ। ਤੇ ਵੀਰ ਤੁਸੀਂ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਹੈ ਜੀ, ਆਪਾਂ ਨੇ ਟਰੈਕਟਰ ਲਿਆ ਜੀ 605 Arjun Novo। ਤੇ ਹੁਣ ਅੱਜ ਆਪਾਂ ਬਾਈ ਲੈਣ ਚੱਲੇ ਆ, ਕਿਉਂਕਿ ਕੱਲ੍ਹ ਆਪਾਂ ਲੈ ਕੇ ਨਹੀਂ ਆਏ ਹੈਗੇ, ਅੱਜ ਲੈਣ ਚੱਲੇ ਆ ਜੀ। ਹੁਣ ਪੈਸੇ ਦੇ ਕੇ ਗਿਣਾ ਕੇ ਉਹਨਾਂ ਨੂੰ ਆਪਾਂ ਨੇ ਲਿਆਉਣਾ। ਤੇ ਆਪਣਾ ਆਹ ਜਿਹੜਾ 241 ਹੈ ਜੀ, ਹੁਣ ਇਹ ਵੀ ਛੱਡ ਕੇ ਆਉਣਾ ਜੀ ਉਹਨਾਂ ਕੋਲ।
ਅੱਜ ਬਾਈ ਲਾਸਟ ਦਿਨ ਆ ਸਾਡੇ ਟਰੈਕਟਰ ਦਾ, ਬਹੁਤ ਕਰਮ ਵਾਲਾ ਇਹ।
ਇਹਨੇ ਵੀ ਹਾਂ ਤੋਰਿਆ ਬਾਈ ਘਰਾਂ, ਹਾਂ ਕਰਮਾਂ ਵਾਲਾ ਬਾਈ। ਤੇ ਬਾਕੀ ਇਹਨੇ ਵੀ ਬਾਈ ਬਥੇਰਾ ਕਮਾ ਕੇ ਦਿੱਤਾ ਸਾਨੂੰ, ਐਵੇਂ ਕਹੇ ਪੁੱਤਾਂ ਵਾਂਗ ਰੱਖਿਆ ਉਹਦਾ ਆਪਾਂ ਨੇ। ਤੇ ਹੁਣ ਜਿਹਨੂੰ ਬਾਈ ਜਿਹਦੇ ਕੋਲ ਜਾਵੇ ਉਹਨੂੰ ਲੈਣਾ ਕਰੇ ਵੀ।
ਪਰ ਹੂੰ
ਤੇ ਹੁਣ ਇਹਦਾ ਧੋ ਧੂ ਕੇ ਤਾਂ ਖੜਾਇਆ ਹੋਇਆ ਆਪਾਂ ਨੇ, ਬਸ ਕੱਪੜਾ ਕੁੱਪੜਾ ਮਾਰਦੇ ਆ। ਤੇ ਬਾਕੀ ਪ੍ਰਧਾਨ ਜੀ ਨਾਲ ਹੀ ਆਉਂਗੇ, ਕਾਲੇ ਚਾਚੇ ਨਾਲ ਹੀ ਗੱਡੀ 'ਚ ਆਉਂਦੇ, ਬਾਪੂ ਨਾਲ ਹੀ। ਫਿਰ ਮੈਂ ਯਾਰ ਸਾਹਿਬ ਜੀ ਤੋਂ ਬਾਈ ਟਰੈਕਟਰ ਲੈ ਕੇ ਚੱਲੇ ਆ ਹੁਣ, ਕਿਉਂਕਿ ਸਾਨੂੰ ਟਾਈਮ ਵੀ ਲੱਗ ਜਾਣਾ, ਕਿਉਂਕਿ ਫਤਿਹਗੜ੍ਹ ਸਾਹਿਬ ਜਾਣਾ।
ਹੂੰ ਫਤਿਹਗੜ੍ਹ।
ਹਾਂ, ਘੰਟਾ ਡੇਢ ਘੰਟਾ ਲੱਗ ਜਾਣਾ ਟਰੈਕਟਰ ਪਰ।
ਬਾਕੀ ਸਾਡੀ ਮਰੂਤੀ ਕਾਰ ਹੈ ਤਾਂ।
ਹਾਂ, ਮਰੂਤੀ ਕਾਰ ਜਿਹੜੇ ਕੋਲ ਜਾਊਗਾ ਬਾਈ ਯਾਦ ਰੱਖੂਗਾ ਵੀ ਹਾਂ ਮੈਸੀ ਚਲਾਇਆ ਵਾ।
ਹਾਂ, ਮੈਸੇਜ ਹੈ।
ਹੁਣ ਤਾਂ ਥੋੜ੍ਹਾ ਜਿਹਾ ਟਰਾਲੇ ਕਰਕੇ ਕਰਨਾ ਪੈਂਦਾ ਨਾ, ਹਵਾ ਵਾਲੇ ਟਰਾਲੇ ਨੂੰ, ਉਹਦੇ ਕਰਕੇ ਨਹੀਂ ਇਹਦੇ ਵਰਗੀ ਮੈਸੀ ਵਰਗੀ ਕੋਈ ਚੀਜ਼ ਹੈ ਨਹੀਂ।
ਹਾਂ,
ਕੱਪੜਾ ਮਾਰਦਾ ਉਹਦਾ।
ਬਾਕੀ ਬਾਈ ਆਪਾਂ ਨੇ ਬੈਂਪਰ ਬੂੰਪਰ ਕੁਛ ਨਹੀਂ ਖੋਲਣਾ, ਸਾਰਾ ਕੁਝ ਨਾਲ, ਛਤਰੀ ਵੀ ਨਾਲੇ ਦੇ ਦੇਣੀ, ਬੈਂਪਰ ਵੀ ਨਾਲੇ, ਕਿਉਂਕਿ ਇਹ ਆਪਣੇ ਵੀ ਕਿਹੜੇ ਕੰਮ ਦਾ ਇਹ, ਤਾਂ ਕਰਕੇ ਆਪਾਂ ਨੇ ਵਿੱਚੇ ਦੇ ਦੇਣਾ। ਉਹ ਲਾਈਟ ਆ, ਉਹ ਵੀ ਵਿੱਚੇ। ਮੈਂ ਕਿਹਾ ਨਹੀਂ, ਲੋਕ ਬੈਂਪਰ ਖੋਲ ਲੈਂਦੇ ਆ, ਛਤਰੀ ਖੋਲ ਲੈਂਦੇ, ਆਪਾਂ ਨੇ ਕੁਛ ਨਹੀਂ ਖੋਲਣਾ।
ਬਾਕੀ ਬਾਈ ਆਪਾਂ ਨੇ ਉਹਨਾਂ ਨਾਲ ਪਹਿਲਾਂ ਗੱਲ ਕਰ ਲਈ ਸੀ ਸੌਦੇ ਤੇ ਵੀ ਬਾਈ ਅਸੀਂ ਵੇਟ ਜ਼ਰੂਰ ਖੋਲਣੇ ਮੂਹਰੇ ਵਾਲੇ।
ਹਾਂ, ਵੇਟ ਦਾ ਚੱਲ।
ਉਹ ਕਹਿੰਦੇ ਆਪਣੇ ਵੇਟ ਖੋਲਿਓ।
ਹਾਂ,
ਬਾਕੀ ਹੋਰ ਛਤਰੀ ਫੱਕਾ ਫੁੱਕਾ ਉੱਪਰ ਹੀ ਲੱਗਾ ਸਾਰਾ ਕੁਝ। ਬਾਪੂ ਕਹਿੰਦਾ ਖੋਲਣਾ ਨਹੀਂ ਹੈਗਾ, ਕਹਿੰਦਾ ਜਿਸ ਤਰ੍ਹਾਂ ਹੈਗਾ ਉਸ ਤਰ੍ਹਾਂ ਹੀ।
ਖੋਲਣ ਹੋਰ ਕਿਆ ਯਾਰ, ਕਿਆ ਇੰਨੇ ਕੁ ਨਾਲ ਅਸੀਂ ਸਸਤਾ ਮਹਿੰਗਾ ਹੋ ਜਾਊਗਾ ਕਿ ਨਹੀਂ?
ਇੰਨਾ ਕੁ ਆਪਾਂ ਨੂੰ ਉਹਦੇ ਪਰ ਸਮਾਨ ਮਿਲ ਗਿਆ।
ਹਾਂ, ਸਾਨੂੰ ਇਹਨੇ ਕਮਾ ਕੇ ਦਿੱਤਾ, ਹੁਣ ਅਸੀਂ ਇਹਨੂੰ ਨੰਗ ਕਰਕੇ ਥੋੜੀ ਵੇਚਾਂਗੇ।
ਹਾਂ, ਹੁਣ ਇਹਨੂੰ ਹਾਂ ਨੰਗਾ ਥੋੜ੍ਹਾ ਕਰਨਾ, ਜਿਹੜਾ ਵੀ ਬੰਦਾ ਜਦੇ ਅਗਲਾ ਖੋਲਦਾ ਤਾਂ ਨਹੀਂ, ਬਥੇਰੀ ਕਮਾਈ ਕਰਕੇ ਦਿੱਤੀ, ਐਵੇਂ ਕਹੀਏ ਇਹਦੇ ਸਿਰ ਪਰ ਹੀ ਬਾਈ।
ਹਾਂ, ਅਸੀਂ ਤਾਂ ਬਈ ਆ ਵੀ ਨਹੀਂ ਵੇਟ ਖੋਲੇ, ਨਹੀਂ ਤਾਂ ਲੋਕ ਜਦੇ ਖੋਲ ਲੈਂਦੇ। ਬਥੇਰੀ ਕਮਾਈ ਆ। ਅੱਜ ਤਾਂ ਸਮਾਂ ਹੋਰ ਕਹਿੰਦੇ ਵੀ ਜੇ ਸਾਡੀ ਚੀਜ਼ ਲੱਗਦੀ ਆ, ਅਸੀਂ ਲਾ ਕੇ ਦੇ ਦੂੰਗੇ, ਕਿਉਂਕਿ ਇਹ ਵੀ ਜਾਨ ਤੇ ਪਿਆਰਾ ਸਾਨੂੰ।
ਹਾਂ, ਉਹੀ ਆ ਪੁੱਤਾਂ ਵਾਂਗ ਰੱਖਿਆ ਹੋਇਆ ਤਾ।
ਹਾਂ
ਹੁਣ ਲੈਣ ਦਾ ਚੱਲਿਆ ਨਾ ਮੈਂ, ਪਰ ਮੈਨੂੰ ਪਤਾ
ਹਾਂ, ਦਿਲ ਨਹੀਂ ਕਰਦਾ ਬਾਈ, ਬਹੁਤ ਔਖਾ ਮਨਾਇਆ ਇਹ ਬੰਦਾ, ਜਦੇ ਜਵਾਬ ਕਰ ਦਿੰਦਾ ਤਾ, ਦੇਖ ਲਓ ਤੁਹਾਨੂੰ ਹੀ ਪਤਾ ਹੀ ਹੈ ਵੀਡੀਓ 'ਚ।
ਫਰਕ ਆ ਯਾਰ, ਟਰਾਲੇ ਕਰਕੇ ਥੋੜਾ ਜਿਹਾ ਲੈਣਾ ਪੈ ਗਿਆ, ਕਿਉਂਕਿ ਆਪਣੇ ਕੋਲ ਖੇਤੀ ਵੀ ਇੰਨੀ ਬਹੁਤੀ ਹੈ ਨਹੀਂ ਵੀ ਰੱਖੇ ਲਈਏ।
ਬਾਕੀ ਚੱਲਦੇ ਆ ਜੀ ਹੁਣ।
ਦੋ ਟਰੈਕਟਰ ਵਾਲਾ ਆਪਣੇ ਕੋਲ ਕੰਮ ਵੀ ਨਹੀਂ ਹੈਗਾ, ਨਹੀਂ ਤਾਂ ਰੱਖ ਵੀ ਲੈਂਦੇ।
ਹਾਂ, ਰੱਖ ਵੀ ਲੈਂਦਾ, ਉਹੀ ਤਾਂ ਹੈ। ਐਡੇ ਲੈਂਡ ਲਾਉਣ ਨਹੀਂ ਨਾ ਆਪਾਂ ਹੈਗੇ, ਇਹ ਵੀ ਆਪਾਂ ਮਸੀ ਲੈਣ ਲੱਗੇ ਆ।
ਹਾਂ, ਉਹੀ ਤਾਂ ਹੈ, ਮਹਾਰਾਜ ਨੇ ਕਿਰਪਾ ਕਰੀ ਆ।
ਹਾਂ, ਚਲੋ ਚੱਲਿਆ ਜੀ ਅੱਜ ਘਰ ਤੋਂ।
ਲਾਸਟ ਦਿਨ ਆ ਵਿੱਚ ਅੱਜ ਆਹ ਗਲੀ 'ਚ।
ਵਿੱਚ ਦੀ ਪਾ ਦਿਓ।
ਲੋ ਜੀ, ਪਹੁੰਚ ਗਏ।
ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੁਣ ਬਾਈ ਇਹਦਾ ਮਨ ਕਰੀ ਜਾਂਦਾ ਵੀ ਆਹੀ ਲੈ ਜਾ,
ਹੈਂ?
ਕਾਲੇ ਚਾਚੇ ਦਾ ਮਨ
ਹੁਣ ਆਹੀ ਲੈ ਜਾ।
ਇੱਧਰ ਕਰੀ ਜਾਂਦਾ ਕੈਬਨ ਲੱਗਿਆ ਗਰੀਂਦਰ ਦਾ ਇਹਨੂੰ ਕਹਿੰਦਾ।
ਭੜਕਦਾ, ਕਾਲੇ ਚਾਚੇ ਦਾ ਹੁਣ
ਗੁਰਿੰਦਰ ਦਾ ਇਹਦਾ ਹੁਣ ਇਹ ਦੋਹੇ ਏਜੰਸੀ 'ਚ ਪੰਗਾ ਹੋ ਗਿਆ, ਇਹ ਦੋਹੇ ਲੜ ਪਏ।
ਹੁਣ ਦੋਏ ਬਾਪ ਪੁੱਤ ਲੜੀ
ਕਾਲੇ ਚਾਚੇ
ਉਹ ਤਾਂ ਉਹਨੂੰ
ਜਾਂਦੇ ਆ।
ਭੜਕਦਾ ਹੁਣ, ਕਹਿੰਦਾ ਬੜਾ ਹੀ ਲੈ ਲੈਣਾ 755।
ਸਮਝੂ ਕੇ ਗੁਰਿੰਦਰ ਨੂੰ ਅੰਦਰ ਭੇਜਿਆ ਵੀ ਤੂੰ ਅੰਦਰ ਬੈਠ, ਤੂੰ ਠੰਡਾ ਪਾਣੀ ਪੀ ਇਹਨੇ।
ਤੂੰ ਠੰਡਾ ਠੰਡਾ ਪੀ ਹੈ।
ਮੈਂ ਕਹਿੰਦਾ 700 ਦੇਖ ਹੁਣ।
ਓਹੋ, ਇਹ ਤਾਂ ਸਾਡੇ ਵਾਸਤੇ ਆ ਉਹਦੇ ਥਾਬਲ।
ਹਾਂ ਥਾਬਲ ਹੈ ਬਾਈ, ਇਹ ਤਾਂ ਥਾਬਲ ਹੈ ਬਾਈ।
ਹੁਣ ਜੱਗੇ ਦੇ ਹਾਰ ਪਵਾ ਦੋ।
ਇਹ ਦੇਖ ਲੈ ਲਿਖਿਆ ਭਾਈ, ਚੱਲ ਜਾਣਾ ਨਾਲੇ।
ਲੋ ਬਾਈ ਸਰਵਿਸ ਕਰਾ।
ਲਓ ਜੀ।
ਆਪਾਂ ਨੂੰ ਨੰਬਰ ਤਾਂ ਨਹੀਂ ਚੇਂਜ ਰੋਪੜ ਰੋਪੜ ਵਾਲਾ ਚੱਕਰ ਹੈਗਾ
ਇਹਦੀ 52 ਰਹੂਗਾ, ਨਾਮ ਤੇਰੇ ਹੋ ਜੂਗਾ।
ਬਾ 52, ਆਪਾਂ ਨੂੰ ਕਿਆ ਚੱਕਰ 52 ਦਾ?
ਬਸੀ ਦਾ ਹੀ ਆਪਣਾ ਲੋਕਲ ਹੀ ਚੱਲਿਆ ਬਾਈ।
ਮੈਂ ਕਿਹਾ ਪਤਾ ਨਹੀਂ ਬਸੀ ਦਾ ਨੰਬਰ ਆ ਕਿਤੇ ਕੋਲ।
ਲੋ ਬਾਈ ਜੀ, ਆਪਣੇ ਵਾਲਾ ਮੈਸੀ ਵੀ ਪਜਾ ਤਾ ਆਪਾਂ ਨੇ, ਏਜੰਸੀ ਚੋਂ ਖੜਾ ਸਾਹਮਣੇ ਉੱਧਰ।
ਦਿਲ ਹੀ ਕਰਦਾ ਤਾਂ ਮੈਸੀ ਨੂੰ।
ਨਾ ਨਾ, ਹੁਣ ਦੇਤਾ, ਹੁਣ ਅਗਲੇ ਲੈਣਾ ਕਰੇ ਯਾਰ, ਜਿਹਨੇ ਲੈ ਕੇ ਜਾਣਾ ਹੈ ਕਿ ਨਹੀਂ?
ਹਾਂ ਹਾਂ, ਉਹ ਤਾਂ ਹੈ।
ਤੇ ਲੈ ਕੇ ਜਾਣਾ
ਨਾ ਨਾ ਜੀ,
ਹਾਂ ਜੀ।
ਆਏ ਨਹੀਂ ਲੱਗਦਾ ਉਹਨਾਂ ਦਾ, ਰੋਜ਼ ਟਰੈਕਟਰ ਲੰਘਦੇ ਅੰਦਰ।
ਤੇ ਹਾਂ
ਦੇਖ ਲੈ ਹਾਰ ਹੋਰ ਪਾ ਕੇ ਯਾਰ ਨਵਾਂ ਹੀ ਲੱਗਦਾ।
ਬਾਕੀ ਬਾਈ ਇਹਨਾਂ ਦੀ ਮਿਹਰਬਾਨੀ ਹੋ ਗਈ ਮੁੰਡਿਆਂ ਦੀ ਜੀ।
ਹਾਂ,
ਪਿੰਦਾ ਤਾਂ ਹਟਿਆ ਨਹੀਂ, ਕਹਿੰਦਾ ਹੁਣ ਤੂੰ ਲੈ ਲੈ ਨੋਵੋ। ਅਸੀਂ ਤਾਂ ਬਾਈ
ਤੈਨੂੰ ਪਹਿਲਾਂ ਹੀ ਕਿਹਾ ਤਾ ਬਈ ਇਹ ਮਾੜੀ ਜੀ ਤਾਂ ਆਪਾਂ ਕਦੇ ਦਵਾਈ ਦੇਣੀ ਆ।
ਮਹਾਲ ਵੀ ਲਿਖਾਤਾ ਉਹਦੇ, ਮਹਾਲ ਵੀ ਲਿਖਾਤਾ।
ਇਹ ਹਟੇ ਨਹੀਂ ਬਾਈ, ਇਹਨਾਂ ਕੋਲ ਕੱਲ
ਹਾਂ
ਇਹਦਾ ਛੋਟੇ ਪਰੇ ਦੇ ਆ।
ਟਰੈਕਟਰ ਇਹਨਾਂ ਤਾਂ ਬਣਾਤੀ ਗੱਲਬਾਤ ਐ ਨਾ।
ਹਾਂ,
ਉਹ ਇਹ ਤਾਂ ਉਹ ਜਿਹੜਾ ਅੰਦਰ ਖੜਾ ਉਹਦੇ ਪਰ ਮਰੀ ਗਿਆ।
ਹਲੇ ਤਾਂ ਇਹਨਾਂ ਨੇ ਮੈਟ ਲੈ ਕੇ ਕੱਲ ਮੈਟ ਦੇ ਹਲੇ ਕਹਿੰਦੇ ਟਾਈਮ ਨਹੀਂ ਲੱਗਿਆ ਮੈਟ ਲਾਉਣੇ ਦਾ।
ਹੈਂ, ਚੱਲ ਕੋਈ ਨਹੀਂ,
ਮੈਂ ਲਾਉਣਾ
ਹੁਣ ਮੈਟ ਆਪਾਂ ਉੱਥੇ ਜਾ ਕੇ ਲਾਉਂਗੇ ਭਾਈ, ਬਾੜੇ 'ਚ ਖੜਾ ਕੇ ਟਰੈਕਟਰ ਨੂੰ ਮੈਂ ਕੇ ਪੂਰਾ ਉਹ ਘਰਾਂ ਪਹੁੰਚ ਜੂਗੇ।
ਉਹ ਤਾਂ ਆਪਾਂ ਲਾ ਦਾਂਗੇ। ਉਹ ਇਹ ਤਾਂ ਲੱਗੀ ਜਾਣੇ ਹੁਣ ਤਾਂ।
ਟਾਈਮ ਨਹੀਂ ਲੱਗਿਆ ਸਾਡਾ ਕੱਲ, 4 ਘੰਟੇ ਦਾ ਪਾਲ ਸਪਰੇ ਲੱਗ ਗਈ।
ਹਲੇ ਚਾਚਾ ਵੇਟ ਕਰਦਾ ਹੋਣਾ ਵੀ ਕਦ ਕਹੋਗੇ ਹੈਂ। ਮੈਨੂੰ ਕਹਿੰਦਾ ਆਜੋ ਅੱਜ, ਮੈਂ ਜਾਂਦਾ ਜਾਂਦਾ ਕਹਿੰਦਾ ਜੱਗਾ ਜਾਊਗਾ ਕਹਿੰਦਾ ਅੱਜ।
ਹਾਂ, ਹੋਰ
ਅਸੀਂ ਕੈਬਨ ਵਾਲਾ ਤਿੰਦਾ ਕਹਿੰਦਾ, ਮੈਂ ਤਾਂ ਕੈਬਨ ਵਾਲਾ ਕਹਿੰਦਾ, ਮੈਂ ਤਿੰਦੇ ਹੁਣ ਲੈਣ ਲੱਗੇ ਕੈਬਨ ਵਾਲਾ ਕਹਿੰਦਾ ਇਹ ਥੋੜਾ ਜਿਹਾ ਟਰੈਕਟਰ ਦਾ ਰੰਗ ਦਾ ਫਰਕ ਹੈ ਨਾ ਇਹਦਾ, ਮੰਨਦਾ ਮੈਂ ਥੋੜਾ ਮੈਡਲ ਵੀ ਮੈਂ ਕਿਹਾ ਡਾਊਨ ਹੋਣਾ।
ਨਾ ਇਹ ਤਾਂ ਉਹ ਸੀਜ ਹੋਇਆ ਬੜਾ, ਸੀਜ ਹੋਇਆ ਵਾ, ਗਰਮ ਕਰਿਆ ਵਾ ਬੰਦਿਆਂ ਨੇ।
ਅੱਛਾ
ਉਹ ਫਿਰ ਕੈਬ ਨੇ ਤਾਰ ਕੇ ਉਹਦੇ ਪਰ ਲਵਾ ਲਾ, ਇਹਦਾ ਕੀ ਬੜੀ ਗੱਲ ਆ।
ਹੁੰਦਾ ਉਹ
ਕਦ?
ਉਹ ਅਰਪਨ ਫਿਰ ਉਹ ਗੁੱਸਾ ਕਰਦਾ ਦੱਸਣ ਵਾਲਾ।
ਹਾਂ ਹਾਂ ਹਾਂ,
ਏਸੀ ਆ, ਖੋਲ ਕੇ ਦੇਖ
ਨਹੀਂ ਡੀਜ਼ਲ ਵਾਲਾ ਏ।
ਲਓ ਬਾਈ,
ਆ ਦੇਖ ਲੈ, ਏਸੀ ਕੈਬਨ ਆ ਬਾਈ, ਉੱਪਰ ਲੱਗਿਆ ਵੀ ਐ।
ਵਾਹ ਜੀ ਵਾਹ, ਹੈ ਚੀਜ਼ ਬਾਈ, ਹੈ ਚੀਜ਼ ਆ। ਮੈਂ ਕਰਾ ਦੇਣਾ ਸੀ ਹੈ, ਮੈਂ ਕਰਾ ਦੇਣਾ ਸੀ।
ਕਰਾ ਦੇਣਾ।
ਖੁੱਲਾ ਟਰੈਕਟਰ ਚਾਹੀਦਾ।
ਹਾਂ, ਆਪਣੇ ਨੂੰ ਨੀ ਲੋਟ ਰਹਿਣਾ, ਇਹ ਤਾਂ ਬੜੇ ਟਰੈਕਟਰ ਆ, ਉਹਦੇ ਤਾਂ ਆਹੀ ਨਹੀਂ ਆਉਣਾ, ਫਿਰ ਬੈਠੂਗਾ ਕਿੱਥੇ ਬੰਦਾ।
ਬੜੇ ਟਰੈਕਟਰ
ਮਗਰਾੜੇ ਘੇਲਣੇ ਤੇ ਮਗਰਾੜ ਤਾਂ ਦੇਖ ਕਿੱਡੇ ਕਿੱਡੇ ਆ।
ਹਾਂ, ਇਹਦੇ ਮਗਰਾੜ ਬਾਹਰ ਅੰਦਰ ਰਹਿ ਜਾਂਦੇ ਬਹੁਤ।
ਖੁੱਲਾ ਡੁੱਲਾ ਟਰੈਕਟਰ ਆ।
ਦੇਖੋ ਬੈਠ ਕੇ।
ਉਹ ਟਰੈਕਟਰ ਤਾਂ ਇਹ ਵੀ ਉਹੀ ਹੈ, ਜਿੱਦਾਂ ਮਰਜ਼ੀ ਕੈਬਨ ਲਵਾ ਲਾ ਸਾਲੇ ਨੂੰ।
ਹਾਂ
ਹੈ ਟਰੈਕਟਰ ਉੱਡਾ ਹੀ ਆ ਤੇਰੇ ਵਾਲੀ।
ਉੱਡਾ ਹੀ ਆ।
ਉੱਡਾ ਹੀ ਆ ਇਹ, ਸੇਮ ਹੈ ਉਹ ਆ।
ਆ ਵੀ ਲੱਗੀ ਹੋਈ ਹੈ LED ਤੇ।
ਉਹ ਆਹ ਖੋਲ ਓਏ, ਆਹ ਖੋਲ ਤੂੰ ਜਿਹੜਾ ਕੰਮ।
ਨਹੀਂ ਨਹੀਂ,
ਉਹ ਕੋਈ ਨਹੀਂ।
ਹੌਲੀ ਹੌਲੀ ਲਵਾ ਲੈਣਾ ਆਪਾਂ ਨੇ ਅਰਸ਼ਵੀਰ ਦੇ ਵੀ ਇਹੀ।
ਹਾਂ, ਐ ਸਕਰੀਨਾਂ ਲੱਗਣਗੀਆਂ ਬਾਈ ਰੇ।
ਲਵਾ ਲੈਣਾ। ਉਹ ਅਰਸ਼ਵੀਰ ਮੰਜੀਆਂ ਪਰ ਜੇ ਟਰਾਲੇ 'ਤੇ ਮੰਜੀ ਲਾਉਣਾ ਉਹਦੇ ਪਰ ਨਹੀਂ
ਆ
ਉਹਦਾ ਉਹ ਕੈਬਨ ਦਾ ਫਰਕ ਦੇਖ ਲੈ ਕਿੰਨਾ ਨਾ।
ਲੋੜ, ਵਿੱਚੇ ਪਿਆ ਰਿਹਾ ਮਿੱਲ 'ਚ, ਉਹ ਮਿੱਲ 'ਚ ਵਿੱਚੇ ਪਿਆ ਰਿਹਾ।
ਹਾਂ, ਇੱਕ ਆਉਂਦਾ ਕੈਬਨ ਲੱਗਿਆ।
ਪਿਆ ਕਿਆ ਕਹਿ ਰਿਹਾ, ਇਹ ਤਾਂ ਮਰਨ ਵਾਲਾ ਕੰਮ ਆ, ਪੈਂਦੀ ਆ ਸਾਲਾ ਗਰਮ
ਏਸੀ ਲੱਗਣਾ, ਏਸੀ
ਸਿਆਲ 'ਚ, ਉਹ ਸਿਆਲ ਵਿੱਚ
ਗਰਮ ਪਿਆ।
ਤਾਂ ਟਰੈਕਟਰ ਆ ਤਾਂ ਫੁੱਦੂ ਆ, ਇਹ ਨਹੀਂ, ਉਹ ਤਾਂ ਉੱਧਰ ਖੜਾ ਆਪਣਾ। ਹੈਂ, ਆਪਣੇ ਕੋਲ ਵੀ ਇਹੋ ਜਿਹਾ ਮੈਸੀ। ਫਿਰ ਉਰੀ ਛੱਡ ਜਾਣਾ ਮੈਸੀ।
ਪਾਪਾ ਲੈ ਕੇ ਜਾਂਦਾ ਏ।
ਫਿਰ ਨੋਵੋ ਜਿਹੜਾ ਨਵਾਂ ਲੱਤਾ ਉਹ ਕਿਹਨੇ ਲੈ ਜਾਣਾ?
ਕਿੰਨੋ
ਜਿਹੜਾ ਨਵਾਂ ਲੱਤਾ ਅਰਜਨ।
ਅਰਜੁਨ ਪਾਪਾ ਲੈ ਕੇ
ਹਾਂ ਦੋਹੇ।
ਦੋਏ।
ਚੱਲ ਫਿਰ ਪਾਰਟੀ ਹੋ ਗਈ ਹੁਣ।
ਪਾਰਟੀ ਹੋ ਗਈ।
ਉਹ ਤੇ ਗਿਰਨਾ ਜਾਈ। ਲਓ ਬਾਈ, ਠੰਡੇ ਦੀ ਪਾਰਟੀ ਚੱਲਦੀ ਹੈ।
ਹਾਂ ਬਾਈ, ਸੇਵਾ ਪੂਰੀ ਹੁੰਦੀ ਹੈ ਏਜੰਸੀ 'ਚ, ਐਮਰਜੈਂਸੀ 'ਚ ਸੇਵਾ ਪੂਰੀ ਹੁੰਦੀ ਹੈ ਨਾ।
ਹਾਂ, ਸੇਵਾ ਪੂਰੀ ਹੁੰਦੀ ਆ।
ਹਾਂ,
ਹਾਂ, ਗਰਿੰਦਰ ਨੂੰ ਬਾਈ ਸਪੈਸ਼ਲ ਲੈ
ਗਿੰਦਰ ਵੀ ਆਇਆ ਹੋਇਆ ਇੱਧਰ, ਗਲਿੰਦਰ ਨੂੰ ਵੀ ਦਿਖਾਈ।
ਕਦੇ ਆਪਾਂ ਦੇ ਨਾ ਕਦੇ ਕਦੇ ਹੀ ਮੌਕਾ।
ਕੇ ਆਏ।
ਹਾਂ
ਹਾਂ, ਇਹ ਤਾਂ ਹੈ।
ਆਪਾਂ ਹੁਣ ਆਏ ਨਹੀਂ ਹੈ ਵੀ ਆਪਾਂ ਨੇ ਸਮਾਹੀ ਬਾਅਦ ਟਰੈਕਟਰ ਬਦਲਣੇ, ਕਿਹੜੇ ਗੱਡੀਆਂ ਕੇਰਾਂ ਲੈ ਕੇ ਹੁਣ 8-10 ਸਾਲ ਦੀ
ਹਾਂ,
ਹਾਂ,
ਹੁਣ ਘੜੀ ਘੜੀ ਤੇ ਵਧੀਆ ਚੀਜ਼ ਲੈ ਕੇ ਫਾਇਦਾ। ਹੁਣ ਮੈਸੀ ਨੇ ਕਿੰਨਾ ਦਮ ਰੱਖਿਆ ਤੇਰੇ ਕੋਲ, ਕੰਮ ਨੂੰ ਹਲੇ ਵੀ ਮਾੜਾ ਨਹੀਂ ਤਾਂ ਹੁਣ ਸਮਾਨ ਹੀ ਆਪਣੇ ਬੜੇ ਹੋਈ ਜਾਂਦੇ।
ਵਧੀਆ, ਮਾੜਾ ਤਾਂ ਨਹੀਂ ਦਾ, ਚੱਲ ਟਾਈਮ ਸਮੇਂ ਨਾਲ ਬਦਲਣਾ ਵੀ ਪੈਂਦਾ ਬਾਈ।
ਹੁਣ ਆਪਾਂ ਕਹਿ ਦਿੰਦੇ ਵੀ ਮੈਸੀ ਜੋ ਪਲੱਸ ਆਪਣਾ ਹੋਈ ਜਾਂਦਾ ਸਮਾਨ ਬੜਾ, ਫਿਰ ਆਪਾਂ ਕਹਿੰਦੇ ਹਾਂ ਮਸ਼ੀਨਰੀ ਜ਼ੋਰ ਨਹੀਂ ਮਾਰਦੀ। ਹੁਣ ਟਰਾਲੀ 15 ਫੁੱਟ ਹੀ ਲੈ ਲਈ ਹੈ ਨਾ,
ਬਾਕੀ ਟਰਾਲਾ ਹੁਣ 100 15, ਹਾਂ 15।
15 ਫੁੱਟ ਹੀ ਹੈ। ਫਿਰ ਕਹਿਣਾ ਤੂੰ ਟਰੈਕਟਰ ਚੰਗੀ ਤਰ੍ਹਾਂ ਖਿੱਚਦਾ ਨਹੀਂ ਹੈ, ਵੀ ਟਰਾਲੀ ਬੜੀ ਬਣਾ ਲਈ।
ਬਾਕੀ ਯਾਰ ਮੇਨ ਆਪਣਾ ਗੰਨੇ ਦਾ ਜ਼ਿਆਦਾ ਕੰਮ ਆ, ਗੰਨਾ ਹੁਣ ਤੈਨੂੰ ਪਤਾ ਟਰੈਕਟਰ ਮਾੜਾ ਢੀੜਾ ਚੱਲਦਾ ਨਹੀਂ ਹੈਗਾ, ਠੀਕ ਆ।
ਬਸ ਬਸ ਸਾਰੇ ਵਧੀਆ ਆਪਣੀ ਕੈਟਾਗਰੀ 'ਚ, ਕੋਈ ਕਿਤੇ ਫਾਇਦੇ 'ਚ ਰਹਿ ਜਾਂਦਾ।
ਹਾਂ, ਉਹੀ ਆ, ਜਿੰਨਾ ਕੁ ਇਹ ਪਹਿਲਾਂ ਕਰਦਾ ਤਾਂ ਉਹ ਜ਼ਿਆਦਾ ਵਧੀਆ ਤਾਂ ਮੈਸੀ ਉਹਦਾ ਇਹਨੂੰ ਜਦ ਦੇ ਟਾਈਮ 'ਚ, ਹੁਣ ਇਹ ਕੰਮ ਵੀ ਵਧਾ ਲਿਆ।
ਹਾਂ, ਕੰਮ ਵੀ ਵਧਾ ਲਿਆ ਖੇਤੀਬਾੜੀ ਦਾ ਬਾਕੀ।
ਕੰਮ ਵੱਧਦਾ ਹੀ ਆ ਹੁਣ ਹੌਲੀ ਹੌਲੀ, ਗਾਂ ਨੂੰ ਮਹਾਰਾਜ ਕਿਰਪਾ ਕਰੂਗਾ, ਹੋਰ ਦੇਖਦੇ ਆ ਕਿਤੇ।
ਹਾਂ
ਹਾਂ ਹਾਂ, ਨਾ ਨਾ,
ਹਾਂ, ਸਾਰੇ ਦਿਖਾਉਣੇ ਵਾਲੇ ਨਹੀਂ।
ਹਾਂਜੀ, ਹੋ ਗਿਆ ਤਸੱਲੀ ਹੁਣ?
ਬਾ ਕਰਤੀ ਭਾਈ ਤਸੱਲੀ, ਜਿਹੜੀ ਕਮੀ ਪੇਸ਼ੀ ਦੀ ਮਾੜੀ
ਹਾਂ
ਹੱਥ ਵੀ ਡੰਡਾ ਵੀ ਲਵਾਤਾ।
ਮੋਟੀ ਸਰਵਿਸ ਸੁਰਵਿਸ ਦੀ ਉਹ ਵੀ ਆਪਾਂ ਨੇ ਕਰਾਤੀ, ਠੀਕ ਨੀ?
ਠੀਕ ਹੈ ਜੀ। ਫਿਲਟਰ ਫੁਲਟਰ ਸਾਰਾ ਚੇਂਜ ਕਰਾਤਾ ਵੀ ਹੁਣ ਜਾ ਕੇ ਬਾਅਦ ਜੋੜਨਾ ਹੀ ਆ।
ਹਾਂ ਹਾਂ, ਬਾਕੀ ਭਾਈ ਕਹੀ ਜਾਂਦੇ ਤੇ ਜਿੱਦਣ ਹਰਸ਼ਵੀਰ ਦਾ ਜਨਮ ਦਿਨ ਦਾ ਇਹਨੂੰ ਟਰੈਕਟਰ ਨਵਾਂ ਲੈ ਕੇ ਦੇ ਦਿਓ, ਆ ਗਿਫਟ ਦੇ ਦਿੱਤਾ ਇਹਨੂੰ,
ਹਾਂ, ਦੇਤਾ ਗਿਫਟ। ਹਾਂ
ਗਿਫਟ ਭਾਈ ਜਨਮ ਦਿਨ ਦਾ।
ਜਨਮ ਦਿਨ ਦਾ ਗਿਫਟ ਦੇ ਦਿੱਤਾ, ਸਮਝ ਲਾ।
ਹਾਂ ਹਾਂ, ਕੋਈ ਸਲਾਹ ਨਹੀਂ ਤੀ ਬਾਈ, ਇਹ ਗੱਲ ਸੱਚੀ ਹੈ ਜੀ।
ਕੋਈ ਸਲਾਹ ਨਹੀਂ ਦਿੱਤੀ ਉੱਦਣ ਇਹਦਾ, ਬਸ ਸਲਾਹ ਬਣ ਗਈ, ਆਪਾਂ ਲੈ ਚੱਲੇ, ਹੈ ਕਿ ਨਹੀਂ? ਅਸੀਂ ਵੀਡੀਓ ਮੈਂ ਤਾਂ ਹੀ ਨਹੀਂ ਪਾਇਆ ਟਰੈਕਟਰ ਹੀ ਵੇਚਣਾ ਭਾਈ, ਅਸੀਂ ਸਲਾਹ ਹੀ ਨਹੀਂ
ਕੋਈ ਨਹੀਂ ਤਾਂ ਬਾਈ, ਯਾਦ ਚੇਤੇ ਵੀ ਨਹੀਂ ਤਾਂ ਸਾਡੇ ਵੀ ਟਰੈਕਟਰ ਲੈਣਾ।
ਹੈਂ
ਮੈਂ ਯਾਦ ਚੇਤੇ ਵੀ ਨਹੀਂ ਤਾਂ ਆਪਣੇ ਵੀ ਟਰੈਕਟਰ ਲੈਣਾ। ਜਾਂ ਭਾਜੀ ਦਾ ਇੱਧਰ ਫੋਨ ਆਇਆ, ਕਹਿੰਦਾ ਦੇਖ ਲੈ।
ਦੇਖਣੇ ਆਏ ਦੇ ਬਸ।
ਮੈਂ ਚਲੋ ਕੋਈ ਨਾ ਜੀ, ਕਰ ਲੂੰਗਾ। ਪਹਿਲਾਂ ਕਿਹਾ ਤਾਂ ਹੈਗਾ ਤੇ ਇਹਨਾਂ ਨੂੰ, ਫਿਰ ਮੇਰੀ ਸਲਾਹ ਬਦਲ ਜਾਂਦੀ ਸੀ ਵਿੱਚ ਨੂੰ। ਉਹਦੇ ਨਾਲ ਵੀ ਪਿਆਰ ਬਹੁਤ ਆ।
ਹਾਂ
ਨਹੀਂ ਹੁਣ ਨੋਵੋ ਆਪਾਂ ਕਈ ਦੇਖੇ ਤੇ ਦੋ ਤਿੰਨ ਦੇ
ਤਿੰਨ ਦਿਨ
ਪਰ ਇੱਕ ਗੱਲ ਆ ਭਾਈ, ਇਹਦੇ ਵਿੱਚ ਟਰੈਕਟਰ ਚੱਲੇਗਾ, ਯਾਦ ਕਰੂਗਾ ਟਰੈਕਟਰ ਨੂੰ,
ਵਿੱਚੋਂ ਆਹ ਪਸੰਦ ਕਰਿਆ।
ਮੈਸੀ ਨੂੰ ਵੀ ਯਾਦ ਕਰੋ
ਮੈਸੀ ਨੂੰ
ਮੈਸੀ ਨੂੰ ਯਾਦ ਕਰੂਗਾ
ਬਾਈ।
ਯਾਦ ਕਰੂਗਾ ਜਿਹਦੇ ਕੋਲ।
ਉਹ।
ਮੈਸੀ ਨੂੰ ਯਾਦ ਕਰੋ। ਸਲਾਹ ਪਹਿਲਾਂ ਕੋਈ ਨਹੀਂ ਸੀ 3 ਦਿਨ ਤੇ ਨਹੀਂ ਨਹੀਂ ਵੀਡੀਓ 'ਚ ਵੀ ਪਾਉਂਦੇ ਵੀ ਜੇ
ਤਿੰਨ
ਹਾਂ,
ਕਿਸੇ ਨੇ ਲੈਣਾ। ਹੁਣ ਤਾਂ ਬਾਈਆਂ ਦਾ ਸੌਦਾ ਹੋ ਗਿਆ, ਗੱਲ ਖਤਮ।
ਹੋ ਸਕਦਾ ਵੱਧ ਵੀ ਮਿਲ ਜਾਂਦੇ ਆਪਾਂ ਨੂੰ ਮੈਸੀ ਦੇ।
ਹਾਂ, ਵੱਧ ਵੀ ਹੁਣ ਉਹਦੇ ਗੱਲਬਾਤ ਹੋ ਗਈ।
ਚਲੋ ਜੋ ਆਪਾਂ ਨੂੰ ਆਹ ਮਿਲ ਗਿਆ ਸਹੀ, ਸਾਨੂੰ ਦੁਖਦੇ ਨਹੀਂ, ਚਲੋ ਸਾਡਾ ਘੱਟ ਜਾਵੇ ਵੱਧ ਜਾਵੇ।
ਇਹ ਵੀ ਬੰਦੇ ਵੀਡੀਓ ਦੇਖਦੇ ਆਪਣੀ।
ਹਾਂ ਹਾਂ, ਜਿਹਦਾ ਦਾ ਟਰੈਕਟਰ ਆ।
ਜਿਨ੍ਹਾਂ ਦਾ ਟਰੈਕਟਰ ਆ ਬੰਦੇ ਵੀਡੀਓ ਦੇਖਦੇ।
ਹੂੰ
ਯਾਨੀ ਡਿਮਾਂਡ ਨਾਲ ਤੇ ਆਪਾਂ ਨੂੰ ਜਾਇਜ਼ ਕਰਤਾ ਕੰਮ, ਜਿੰਨੇ ਦਾ ਕੱਟਾ ਦਾ ਸਹੀ ਉਹ ਰੇਟ ਪਰ ਆ ਗਈ, ਜਿੱਥੋਂ ਲਿਆ ਤਾਂ ਸਾਰਾ ਵੀ ਦੱਸ ਦਈਦਾ, ਉਹ ਕਹਿੰਦਾ ਵੀ ਆਪਾਂ ਨੂੰ ਸਹੀ ਮਿਲ ਗਿਆ ਜਾਣੀ
ਹਾਂ ਜੀ।
ਠੀਕ ਹੈ ਜੀ, ਠੀਕ ਹੈ,
ਬਸ ਇੱਕ CRD ਨਾਲੋਂ ਬਸ ਆਹੀ ਫਰਕ ਹੈ ਵੀ ਇੱਕ CRD mode ਹੋ ਗਿਆ, ਬਾਕੀ ਫੀਚਰ ਵਗੈਰਾ ਪਿੱਛੇ ਗੇਅਰ ਗੁਰ ਸੇਮ ਉਹੀ ਹੈ ਉਹਦੇ ਨਾਲ ਦਾ।
ਠੀਕ
ਸ਼ਟਲ ਸ਼ਿਫਟ ਉਹਨੂੰ ਵੀ ਆਈ ਜਾਂਦਾ, ਪਿੱਛੋਂ ਹਿੱਸਾ ਸਾਰਾ ਸੇਮ ਹੈ, ਬਸ ਸਿਰਫ ਉਹਨੂੰ ਇੱਕ ਆਪਣਾ ਇੰਜਣ 'ਚ ਫਰਕ ਹੈ ਵੀ ਉਹਨੂੰ ਡੀਜ਼ਲ ਪੰਪ ਵਗੈਰਾ ਕੁਝ ਨਹੀਂ ਹੈਗਾ, ਡਾਇਰੈਕਟ ਕਾਰਾਂ ਵਾਂਗ ਹੈ CRDI ਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਬਸ ਇਹਦਾ ਸਿਰਫ ਆਪਣਾ ਮੈਨੂਅਲ ਆਪਾਂ ਨੂੰ, ਨਾਲੇ ਕੰਮ ਕੁਮ ਸਾਦਾ ਹਲੇ, ਉਹ ਇੰਜਣ ਆਪਾਂ ਕਿੱਥੇ ਇੰਨੇ ਵਰਤੇ ਆ ਹਲੇ। ਇਹਨਾਂ ਦਾ ਐਂ ਵੀ ਆਪਾਂ ਜਿੱਥੇ ਮਰਜ਼ੀ ਕੁਝ ਵੀ ਬ੍ਰੇਕ ਡਾਊਨ ਹੁੰਦੀ ਹੈ, ਹਵਾ ਕੱਢਣੀ ਜੇ ਹੋ ਰਿਹਾ ਕੰਮ ਕਿ ਨਹੀਂ, ਆਪਾਂ ਸਰਵਿਸ ਵੀ ਬਣ ਘਰਾਂ ਕਰ ਸਕਦੇ ਹਾਂ ਆਪਾਂ ਇਹਦੀ, ਇੰਨਾ ਕੁ ਸੌਖਾ ਕੰਮ ਹੈ ਇਹਦਾ, ਆਮ ਜਿਵੇਂ ਸਵਰਾਜ ਦਾ ਜਾਂ ਹੋਰ ਹੈ।
ਇਹ ਤਾਂ ਹੈ, ਹਾਂ ਇਹ ਤਾਂ ਹੈ। ਹਾਂ
ਭਾਈ ਮੈਂ ਇਹਦੇ ਦੇਖਣਾ ਕਿਆ ਹੈ ਪ੍ਰਧਾਨ ਕੋਲ। ਭਾਈ ਮੈਂ ਦੇਖਣਾ ਹੈ ਕਿ ਕਿਆ
ਮੈਂ ਕੁਝ ਨਹੀਂ ਦੇਖਣਾ ਬਾਈ, ਹੁਣ ਕਾਲੇ ਮਾਮੇ ਨੂੰ ਕਿੰਨਾ ਸੁਣਨਾ ਹੁਣ
ਇਹ ਦੇਸ਼ਾਂ ਦੇ ਪਹਿਲੇ ਉਹ ਕਰੀ ਬੰਦੇ ਆ
ਹੁਣ ਪਾਰਟੀ ਮੰਗਦਾ ਭਾਂਜਾ।
ਬਾਕੀ
ਪੈਸੇ ਨਹੀਂ ਦਿਖਾ ਸਕਦੇ ਅਸੀਂ, ਜਿਹੜੇ ਝੋਲੇ 'ਚ ਪੈਸੇ ਪਏ ਆ।
ਹਾਂ ਬਾਕੀ ਚੱਲਿਆ ਗੁਰਿੰਦਰ ਕਹਿੰਦਾ ਗੇੜਾ ਲੈ ਕੇ ਆਉਣਾ ਹੈ, ਇਹ ਇਹਦੇ ਨਾਲ ਵੀ ਦਿੱਤਾ। ਗੁਰਿੰਦਰ ਕਹਿੰਦਾ ਮੈਨੂੰ ਗੇੜਾ ਲੈ ਕੇ ਆਉਣਾ, ਕਹਿੰਦਾ ਪਿੱਛੇ ਹਟ ਤੂੰ।
ਹਾਂ।
ਹਾਂ ਕਿਆ ਬਾਤ ਆ ਬਾਈ, ਨਵੀਂ ਚੀਜ਼ ਆ ਸਾਨੂੰ ਸਾਰਿਆਂ ਨੂੰ।
ਅਰਸ਼ਵੀਰ ਮਾ ਹੁਣ ਓਪਨ ਚੈਲੰਜ ਕਰਦੇ ਹੁਣ।
ਆਲੂ ਚਾਹੇ ਜੋਰ ਲਵਾਤਾ ਮੈਂ ਕਿਹਾ।
ਆਪਾਂ ਬਾਉਣੇ ਨੂੰ ਲੈ ਕੇ ਚੱਲੇ ਹਾਂ।
ਹਾਂ
ਨਾ ਭਾਈ, ਇਹ 26 ਕੁਇੰਟਲ ਦਾ ਸਾਰਾ ਕੱਲਾ ਟਰੈਕਟਰ ਹੈ ਤੇ
ਨਾ ਉਹ ਸੁਪਰ ਸੀਡਰ ਨੂੰ ਚਲਾ ਕੇ ਦੇਖੂਗੇ।
ਨਹੀਂ, ਸੁਪਰ ਸੀਟਰ ਨੂੰ ਹੁਣ ਤੁਸੀਂ ਚਲਾ ਕੇ ਦੇਖ ਲਿਓ ਪਹਿਲਾਂ ਇਹਨੂੰ ਇੱਕ ਵਾਰ।
ਮੇਰੇ ਵਾਲਾ ਕੱਲਾ ਉਹ ਪਰਵਾਹ ਨਹੀਂ ਮੰਨਣੀ ਨੇ।
ਹਾਂ, ਮੇਨ ਦਾ ਚੱਕਰ ਆ ਪੈ ਜਾਂਦਾ ਹੁਣ, ਜਿਵੇਂ ਮਾਮੇ ਵਾਲਾ ਸੁਪਰ ਸੀਡਰ ਵੀ ਹੈ ਨਾ, ਚਲਾਉਣ ਨੂੰ ਚਲਾ ਦਿੰਦਾ ਪਰ ਚੱਕ ਥੱਲ ਨਹੀਂ ਤੀ ਕਰ ਹੋਣੀ ਉਹ ਤੇ, ਫਿਰ
ਹਾਂ
ਥੋੜਾ ਜਿਹਾ
ਮੂਹਰੇ ਥੈਲਾ ਰੱਖੀ ਜਾ ਰੇ ਵਾਲੇ ਜਾਂ ਹੋਰ ਹਨਾ, ਮੂਹਰੇ ਵੇਟ ਪਾਉਣਾ ਪੈਣਾ ਤਾਂ ਉਹੀ ਐਕਸਟਰਾ ਆਪਾਂ ਨੂੰ।
ਹਾਂ ਇਹਦਾ ਜੇ ਨਾ ਬਾਈ ਕਲੱਚ ਵੀ ਛੱਡਦੇ ਆ ਜੀ ਤਾਂ ਵੀ ਨੀ ਚੱਕ ਹੁੰਦਾ, ਤਾਂ ਵੀ ਨੀ ਚੱਕ ਹੁੰਦਾ ਬੜਾ ਜੋ ਮਰਜ਼ੀ।
ਹਾਂ, ਤਾਂ ਵੀ ਨਹੀਂ ਚੱਕ ਆਉਣਾ। ਜਾਣੀ ਇਹ ਹੁਣ ਬੜਾ ਆਪਣਾ ਜੋ ਮਰਜ਼ੀ ਪਾ ਲੈ ਇਹਦੇ ਪਿੱਛੇ, 10 ਫੁੱਟੇ ਤੱਕ ਵੀ ਚਲਾ ਲਈ, 10 ਫੁੱਟਾ ਵੀ ਵਧੀਆ ਚੱਲੂ।
ਹੁਣ ਜੀ ਦੇ
ਦੇਖਿਆ ਨਹੀਂ ਕਿੱਡਾ ਰੂਟਾਵੀਟਰ ਖੜਾਇਆ ਹੋਇਆ ਤਾਂ ਉਹਨੇ।
ਹਾਂ, ਉਹ ਬਾਈ ਦੀ ਜਿਹਦੇ ਲੈ 10 ਫੁੱਟ ਦਾ ਰੂਟਾਵੇਟਰ
ਪਤਾ ਜੀ ਕਟਰ ਬਾਰ
ਰੀਪਰ ਦੇ ਕਟਰ,
ਦਾ, ਜਿਹੜੀ ਤੂੜੀ ਵਾਲੀ ਤੀ ਉਹਦਾ ਵੀ 10 ਫੁੱਟ ਦਾ ਕਟਰਵਾਰ ਕਰਾਇਆ ਪਤਾ ਉਹਨੇ।
ਕਿੰਨਾ 10 ਫੁੱਟ ਦਾ ਹੋਣਾ ਕਟਰ ਬਿੱਲ 10 ਫੁੱਟ ਦਾ ਕਟਰ ਬਾਰ।
ਰੂਟਾਵੇਟਰ ਵੀ 10 ਫੁੱਟ।
ਕਹਿੰਦਾ ਦੂਏ ਲੋ ਤੀਏ ਲੋ ਚਾਹੇ ਤੂੜੀ ਵਾਲੀ ਨੂੰ ਨਹੀਂ ਫਿਰਦਾ ਤਾ, ਕਹਿੰਦਾ ਇਹ 10 ਫੁੱਟ ਦਾ ਕਟਰ ਕਰਾਇਆ ਅਲੱਗ ਤੋਂ ਸਪੈਸ਼ਲ।
ਤਾਂ ਹੀ ਟਰੈਕਟਰ ਖੁੱਲਿਆ ਵੀ ਤਾਂ ਹੀ ਹੋਇਆ ਜੀ ਪੂਰਾ।
ਰੂਟਾਵੇਟਰ ਵੀ ਬਹੁਤ ਬੜਾ ਦਾ, 10 ਫੁੱਟ ਦੀ
ਹਾਂ, ਇੱਕ ਸੀਜ਼ਨ ਤੂੜੀ ਵਾਲੀ ਦਾ ਲਾ ਲਿਆ ਇਹਦੇ ਨਾਲ।
ਹਾਂ
ਫਾਂਟ ਕਿੱਡੀ ਹੋ ਜਾਂਦੀ ਹੈ। ਹੁਣ ਆਈ ਇਹਦੇ ਨਾਲ ਦੀ ਉਹਨੇ ਟਾਇਰ ਟੂਰ ਉਹ ਦੂਏ ਨੂੰ ਪਾਤੇ
ਉਹ ਵੀ ਬੰਦਾ ਬਲੌਗ ਦੇਖਦਾ ਆਪਣੇ, ਉਹ ਕਹਿੰਦਾ ਬਾਈ ਆ ਕੇ ਜਾਇਓ, ਕਹਿੰਦਾ ਦੁਬਾਰੇ ਆਇਓ।
ਬਹੁਤ ਬਹੁਤ ਬਾਈ ਧੰਨਵਾਦ ਤੇਰਾ, ਕਿਉਂਕਿ ਇਹ ਬਾਈ ਨਹੀਂ ਕੋਈ ਐ ਸਮਾਨ ਨਹੀਂ ਦਿੰਦਾ, ਆਪ ਕਿਹਾ ਬਾਈ ਨੇ।
ਸਮਾਨ ਨਹੀਂ ਦਿੰਦਾ। ਹਾਂ ਦੇਖ ਲੈ ਬਾਈ ਨੇ ਪੈਪ ਉਹ ਦੇਤੇ ਆ ਡੰਡੇ ਜੇ।
ਵੀ ਜਣੀ ਉਹ ਡੰਡੇ ਜਿਹੇ ਆਹੀ ਆਪਾਂ ਨਹੀਂ, ਉਹਦੇ ਨਾਲ ਹੁਣ ਟਰੈਕਟਰ ਭਰਮਾ ਜਿਹਾ ਲੱਗਣ ਲੱਗ ਜਾਂਦਾ।
ਹਾਂ,
ਹਾਂ
ਫਰਕ ਪੈ ਜਾਂਦਾ।
ਉਹ ਮੈਸੀ ਨੂੰ ਬਾਏ ਬਾਏ ਕਰਦੇ ਤਾਂ ਉਰੀ ਛੱਡ ਜਾਣਾ ਆਪਾਂ ਨੇ।
ਕਿ ਲੈ ਕੇ ਜਾਣਾ ਹੈ?
ਲੈ ਕੇ ਜਾਣਾ।
ਇਹ ਵੀ ਬਾਪੂ ਮੰਗੋ ਇੱਕ ਵਾਰ ਆਖਾ। ਉਹ ਇਹਦਾ ਛੋਟਾ ਟਰੈਕਟਰ ਆ, ਬੜਾ ਲੈ ਜੰਨੇ ਆਪਾਂ।
ਬੜਾ ਲੈ ਲਿਆ, ਨਵਾਂ ਲੈ ਲਿਆ ਤਾਂ ਪੁਰਾਣਾ ਹੋ ਗਿਆ। ਉਹ ਗੁਰਿੰਦਰ ਪੁਰਾਣਾ ਹੋ ਗਿਆ ਤਾਂ ਹੁਣ।
ਇਹਦੇ ਬਦਲੇ ਡੈਕ ਵੀ ਖੋਲ ਲਿਆ ਤੇ ਪਾਪਾ ਨੇ।
ਡੈਕ ਵੀ ਖੋਲ ਲਿਆ, ਉਹਦੇ ਪਰ ਲਾਉਂਗੇ ਡੈਕ ਹੁਣ। ਉਹ ਅਰਜਨ ਪਰ ਨਵੇਂ ਪਰ, ਨਵੇਂ ਪਰ ਕਿਹੜਾ ਲਿਆ ਦੱਸ ਦੇ,
ਕਿਹੜਾ ਲੱਤਾ ਏ?
ਲੱਕੀ ਨੂੰ ਫੋਨ ਕਰਾਂ।
ਕਿਹੜਾ ਟਰੈਕਟਰ, ਕਿਆ ਨਾਮ ਆ ਉਹਦਾ? ਉਹ
855 ਏ।
855 ਨਹੀਂ ਹੈਗਾ ਯਾਰ।
855 ਵਧੀਆ ਟਰੈਕਟਰ ਕਿ ਅਰਜਨ?
ਅੱਜ ਪੈਂਦਾ ਏ।
ਹੈਂ ਪਾਉਣਾ ਫੇ ਟੋਚਨ,
ਅਰਜਨ, ਅਰਜਨ ਕਪਾਲੀ, ਕਪਾਲੀ ਟੋਕ ਕਪਾ
ਪਾਉਣਾ ਟੋਚਨ ਮੇਰੇ ਨਾਲ?
ਓਕੇ ਓਕੇ ਨਾ ਚੁੱਪ ਜਾਂਦਾ।
ਨਾ ਅਰਜਨ ਆ ਦੋਏ।
ਅਰਜਨ ਆ ਉਹ, ਅਰਜਨ, ਅਰਜਨ ਉਹ ਵੀ ਅਰਜਨ।
ਓ
ਤੁਸੀਂ ਲੱਕੜੀ ਦੀ ਬ੍ਰੈਡ ਹੈਗੇ
ਲਓ ਜੀ, ਗੁਰਿੰਦਰ ਨੂੰ ਦੋ ਮੁਬਾਰਕਾਂ, ਗੁਰਵਿੰਦਰ ਵੱਲ ਹੋ ਗਈ ਪਾਰਟੀ। ਕੇਕ ਫਿਰ, ਕੇਕ। ਬੋਲਦਾ ਨਹੀਂ, ਬੋਲਦਾ ਨਹੀਂ। ਬੋਲ, ਪਾਰਟੀ, ਪਾਰਟੀ।
ਥੋੜੀ ਕਰਨੀ ਹੈ।
ਹਾਂ, ਕਦ ਕਰਨੀ ਫਿਰ?
ਹੁਣ ਕਰਨੀ ਹੈ।
ਹੁਣ ਕਰਨੀ ਆ, ਦੇ ਪੈਸੇ।
ਮੇਰੇ ਪਾਪਾ ਕੋਲ ਆ।
ਤੇਰੇ ਕੋਲ ਆ, ਤੂੰ ਕਰ। ਟਰੈਕਟਰ ਦਾ ਤੈਂ ਲੱਤਾ, ਟਰੈਕਟਰ ਦਾ ਤੈਂ ਲੱਤਾ ਏ।
ਮੈਂ ਲੱਤਾ ਹੈ।
ਹਾਂ, ਤੇਰਾ ਹੀ ਆ।
ਮੇਰਾ ਹੀ ਆ।
ਹਾਂ।
ਮੇਰੇ ਕੋ ਤਾਂ ਮਾਲ ਆ।
ਹੈਂ?
ਮੇਰੇ ਕੋ ਤਾਂ ਮਾਲ ਆ।
ਕਿਆ ਹੈ?
ਮੇਰੇ ਕੋ ਤਾਂ ਮਾਲ ਆ।
ਕਿਆ ਮਾਲ?
ਮਾਲ ਆ ਮੇਰੇ ਕੋ ਤਾਂ।
ਰੁਮਾਲ?
ਹਾਂ।
ਪੈਸੇ ਨਹੀਂ?
ਪੈਸੇ ਨਹੀਂ।
ਕਾਹਤੇ? ਤੇਰੇ ਕੋਲ ਪੈਸੇ ਇੰਨੇ ਤਾਂ ਹੈਗੇ ਆ ਸਾਲਿਆ, ਝੂਠ ਕਾਹਤੇ ਬੋਲਦਾ? ਪਾਰਟੀ ਤਾਂ ਕਰਦੇ ਯਾਰ, ਤੂੰ ਤਾਂ ਫੁੱਦੂ ਗੱਲਾਂ ਕਰਦਾ ਹੁਣ। ਓ ਫੁੱਦੂ ਗੱਲਾਂ ਕਰਦਾ ਜੀ ਇਹ। ਹੁਣ ਮੁੰਡੇ ਵੱਲ ਪਾਰਟੀ ਕਹਿੰਦੇ ਐਨ ਤਕੜੀ ਹੋ ਗਈ ਆ। ਸਾਰਿਆਂ ਨੂੰ ਕਹੇ ਕਿ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਕਹੀਂ।
ਆਪਣੀ ਦੇਰ ਤੇ ਖਾਂਦੀ ਹੋ।
ਹੈਂ?
ਆਪਣੀ ਦੇਰ ਤੇ ਖਾਂਦੀ ਆ।
ਹਾਂ।
ਕਾਹਤੇ ਖਾਂਦੀ ਹੋ?
ਮੈਨੂੰ ਕਿਆ ਪਤਾ। ਹਾਂ ਭਾਈ, ਕਿਆ ਦੱਸਦਾ? ਕਿਆ ਏ? ਕਿਆ ਦਿਖਾਉਣਾ? ਕੁਝ ਨਹੀਂ, ਇਹ ਤਾਂ ਡੋਲਾ ਛੋਟਾ ਹੀ ਆ। ਇਹ ਆ ਦੇਖ।
ਮੈਂ ਦੇਖੀ ਹੈ।
ਹੈਂ? ਛੋਟਾ ਹੀ ਆ ਡੋਲਾ ਉਹ, ਛੋਟਾ ਛੋਟਾ।
ਐ ਨਹੀਂ ਕਰਨਾ।
ਹਾਂ, ਐਂ ਕਰਨਾ।
ਇਹ ਬੜੀ ਹੋ ਗਈ ਬੜੀ।
ਹਾਂ।
ਐ ਨਹੀਂ ਕਰਨਾ।
ਕੁਛ ਨਹੀਂ ਹੈਗਾ ਡੋਲਾ। ਮੇਰਾ ਡੋਲਾ ਦੇਖ, ਆਹ ਦੇ ਡੋਲਾ ਕਿੱਡਾ ਵੱਡਾ।
ਆ ਜੀ ਮੇਰਾ ਡੋਲਾ ਕਿੱਦਾਂ? ਉਹ ਕੀ ਕਰ ਦਿਆ? ਕੀ ਹੋ ਗਿਆ ਤਾਂ?
ਕੁਛ ਨਹੀਂ।
ਕੀ ਹੋ ਗਿਆ ਹੱਥ ਥੱਲੇ?
ਪੱਤੇ ਗਿਰਦੇ ਆ।
ਹਾਂ?
ਪੱਤੇ ਗਿਰਦੇ ਆ।
ਦੇਖੋ ਮੇਰੇ ਕਿੱਡਾ ਬੜਾ ਡੋਲਿਆ।
ਉਹ ਛੋਟੇ ਛੋਟੇ ਆ ਬਾਈ। ਉਹ ਤੇਰੀ। ਆ ਜਾ ਫਿਰ। ਇਹ ਤੇਰੀ ਬਾਈ ਹੈਗਾ ਜਾਨ, ਹੈਗੀ ਜਾਨ, ਹੈਗੀ ਮੁੰਡੇ 'ਚ ਜਾਨ।
ਮੁੰਡੇ ਦੀ ਦਾਦਾ ਮੇਰੇ ਛੋਟੇ ਡੋਲੇ ਆ।
ਹਾਂ, ਮੇਰੇ ਛੋਟੇ ਬਾਈ, ਤੇਰੇ ਜ਼ੋਰ ਆ ਹੁਣ। ਹੈਂ? ਹਾਂ। ਉਹ ਤੇਰੀ, ਐਡੇ ਵੱਡੇ ਡੋਲੇ। ਬਸ ਬਸ ਪੁੱਤ, ਬਸ।
ਮੈਂ ਪਤਾ ਹੈ।
ਲਓ ਜੀ, ਗੁਰਿੰਦਰ ਨਿਕਲ ਗਿਆ ਸਨਰੂਚ ਨੂੰ।
ਬਾਏ ਕਰਦੇ, ਬਾਏ ਗੁਰਿੰਦਰ, ਬਾਏ ਬਾਏ।
ਚੱਲੀਏ ਜੀ ਫਿਰ।
ਹਾਂ ਹਾਂ, ਚਲੋ ਬਾਈ, ਮੱਥਾ ਟੇਕ ਲਿਆ ਜੀ ਆਪਾਂ, ਚੱਲਦੇ ਆ ਜੀ ਹੁਣ ਘਰ ਨੂੰ, ਪਾਉਂਦੇ ਚਾਲੇ।
ਜਰਾ ਕਰਾਂਗੇ।
ਉਧਰ ਕਿੱਥੇ ਆ ਗਏ? ਆ ਗਿਆ ਗਿੰਦਰ ਟਰੈਕਟਰ ਲੈ ਕੇ।
ਉਹ ਆਉਂਦਾ ਦੱਦਾ ਮੁੜੇ ਆਊ।
ਦੂਰ ਚੱਲ ਗਿਆ ਹਲੇ ਕੌਣ ਦੀ।
ਉਹ ਪਾ ਦੂਆ ਦੂਆ। ਉਹ ਬੁਲਾ ਲਾ ਚੜ ਅਸਲ ਵਧਾਈਆਂ। ਚੱਲ ਮੋੜ ਦੇ।
ਆ ਵੀ ਦੇਖਣਾ ਹੀ ਆ ਭਾਈ। ਤੇ ਬਾਕੀ
ਹਲਵਾਈ ਨਹੀਂ ਹੈ, ਉਹ ਫਾਸਟ ਫੂਡ ਵਾਲਾ।
ਕਰੋ ਭਾਈ, ਮੂੰਹ ਮਿੱਠਾ ਲਓ ਭਾਈ।
ਇੰਨਾ ਘੁੱਟਣਾ ਵੀ ਬਣੇ।
ਕਹਿੰਦਾ ਚਮਕੌਰਾ ਕੇ ਫੋਨ ਕਰੂੰਗੇ।
ਫਿਰ ਇਹ ਕਹਿੰਦਾ ਘਰਾਂ ਜਾ ਕੇ ਕਰ ਦੂੰਗਾ ਵੀ ਜਦੋਂ।
ਉਧਰ ਬਾਈ ਅਮਨ ਆ ਗਿਆ।
ਬਾਈ ਪ੍ਰੋਫੈਸਰ ਸਾਹਿਬ ਪਹੁੰਚ ਗਏ ਨੇ ਸਾਡੇ ਵਿਚਕਾਰ। ਲਓ ਜੀ, ਅੱਜ ਕੁਝ ਗੱਲਬਾਤ ਕਰੀਏ ਪ੍ਰੋਫੈਸਰ ਸਾਹਿਬ ਨਾਲ। ਹਾਂ ਬਾਈ, ਵਧੀਆ ਟਰੈਕਟਰ ਬਾਈ।
ਏਜੰਸੀ ਵਾਲਾ ਹੀ ਲੱਗਦਾ, ਏਜੰਸੀ ਵਾਲਾ ਹੀ ਲੱਗਦਾ। ਏਜੰਸੀ ਹੀ ਆਇਆ।
ਏਜੰਸੀ ਚੋਂ ਆਇਆ ਨਵਾਂ।
ਬਾਕੀ ਬਾਈ ਮਿਲੋ ਚਾਚੇ, ਵਧਾਈਆਂ ਹੋ ਗਈਆਂ ਭਾਈ।
ਸਤਿ ਸ੍ਰੀ ਅਕਾਲ ਜੀ, ਵਧਾਈਆਂ ਹੋ ਗਈਆਂ ਸਭ ਨੂੰ, ਵਧਾਈਆਂ ਜੀ।
ਤੇ ਮਾਸੜ ਅੱਜ ਗਿਆ ਨਹੀਂ ਭਾਈ, ਮਾਸੜ ਨਾਲ ਵੀ ਕਰਦੇ ਹਾਂ ਗੱਲਬਾਤ।
ਸਤਿ ਸ੍ਰੀ ਅਕਾਲ ਜੀ।
ਮਾਸੜ ਦੱਸ ਨੂੰ
ਹਾਂ ਮਾਸੜ ਭਾਈ।
ਮੈਂ ਭਾਈ ਤਾਂ ਨਹੀਂ ਗਿਆ ਹੈਗਾ, ਮੈਨੂੰ ਜ਼ੋਰ ਇਹਨਾਂ ਨੇ ਬਥੇਰਾ ਲਾਇਆ। ਮੇਰੇ ਮਿਸਤਰੀ ਦਾ ਅੱਜ ਲਾਸਟ ਦਿਨ ਦਾ।
ਅੱਛਾ।
ਵੀ ਫਰਸ਼ ਤੁਸੀਂ ਪਹਿਲਾਂ ਦੇਖਿਆ ਵੀਡੀਓ ਲੱਗਦਾ। ਅੱਜ ਕੰਮ ਕਈ ਮੈਂ ਟੁੱਟ ਭੰਨ ਜੇ ਕਰਾਉਣੇ ਤੇ ਉਹਤੇ ਇੱਕ ਚ ਬੱਚਾ ਢਾਹ ਕੇ ਛੋਟਾ ਕਰਨਾ ਦਾ, ਜੇ ਮੈਂ ਚੱਲ ਜਾਂਦਾ ਉਹ ਰਹਿ ਜਾਣੇ ਤੇ ਮੇਰੇ।
ਅੱਛਾ।
ਜਾਣੀ ਮੈਂ ਰਜਾਬੰਦੀ ਗੱਲੇ ਰਿਹਾ ਵੀ ਕੋਈ ਨਹੀਂ, ਉਹ ਫਿਕਰ ਹੈਗਾ ਵੀ ਜਾਓ ਤੁਸੀਂ, ਮੈਂ ਹੈਗਾ ਉਰੇ। ਬਾਕੀ ਕਹਿੰਦੇ ਅਸੀਂ ਜਿਹੜਾ ਹੋਰ ਆਰਡਰ ਊਡਰ ਕਰਨਾ ਸਮਾਨ ਸਾਡਾ ਚੱਕ ਲੈ, ਮੈਂ ਕੋਈ ਨਹੀਂ, ਮੈਂ ਲਿਆਉਂਗਾ।
ਅੱਛਾ।
ਵੀ ਜਣੀ ਜ਼ੋਰ ਲਾ ਕੇ ਹੀ ਮਿਸਤਰੀ ਵੀ ਕੰਮ ਅੱਜ ਨਿਬੇੜਤਾ ਆਪਾਂ ਨੇ।
ਟਰੈਕਟਰ ਤੇਰੇ ਪਸੰਦ ਆ ਭਾਈ ਮਾਸੜ?
ਹਾਂ, ਪਸੰਦ ਟਰੈਕਟਰ ਤਾਂ ਮੈਂ ਕੱਲੇ ਦੇਖ ਲਿਆ ਉਹਦੇ ਚ ਵੀਡੀਓ 'ਚ, ਜਦ ਪਹਿਲਾਂ ਆ ਗਿਆ ਫੋਟੋ। ਹੁਣ ਇਹਦੇ ਉੱਪਰ ਤਾਂ ਕੁਝ ਵੀ ਨਹੀਂ ਹੈਗਾ।
ਹਾਂ, ਸਹੀ ਗੱਲ।
ਸਮਝਿਆ? ਹੁਣ ਵੀ ਨਾ ਪਸੰਦ ਹੋਇਆ ਬਸ ਫਿਰ।
ਟਰੈਕਟਰ ਕਰਕੇ ਨਵਾਂ ਪਿਆ, ਹੋਰ ਕੀ ਚਾਹੀਦਾ? 19 12 ਨਹੀਂ, 9 ਲੱਖ ਹੋਰ ਲਾਓ।
ਨਾ ਬਹੁਤ ਭਾਅ ਸੀ, ਨਾਲੇ ਸਾਫ ਪੂਰਾ ਟਰੈਕਟਰ ਵਧੀਆ ਮਿਲਿਆ।
ਉਹ ਵੀ
ਚੱਲ ਹੁਣ ਤੂੰ।
ਹੁਣ ਦੋ ਕੁ ਗੇੜੇ ਕੱਢ ਆ ਯਾਰ ਪੂਰੇ ਬੰਨੂ, ਐ ਥੋੜਾ ਖੜਾ ਚੰਗਾ ਲੱਗਦਾ। ਪਿੰਡ ਬੰਨੂ ਦੋ ਕੁ ਗੇੜੇ ਦੇ ਕੱਲੇ ਕੱਲੇ ਵਿੱਚ ਚਲੋ।
ਵੀ ਘੁਮਾਈ ਜਾਓ।
ਲੱਗਾ ਕੱਢਣਾ ਭਾਈ ਜੀ ਨੇ, ਗੇੜਾ ਲੈਣਾ ਆਜੋ।
ਗੇੜਾ ਲੈਣਾ ਆ ਜਾਓ।
ਤੇਲ ਪਵਾਤਾ।
ਆ ਦੇ, ਆ ਦੇਖ, ਆ ਸਪੈਸ਼ਲ ਲਾਏ ਪਿਆ, ਦੇਖ ਲੈ।
ਉਹ ਇੱਧਰ ਹੀ ਨਾ ਹੈਗੇ।
ਕਿੰਨੇ ਦੀ ਹਰਵੀਰ ਸਰਵਿਸ ਤੇ?
ਹੈਂ?
ਸਰਵਿਸ ਕਿੰਨੇ
ਤੇ ਆਪਾਂ 5100 ਦਿੱਤਾ ਜੀ, ਵਿੱਚੇ ਫਿਲਟਰ ਵੀ ਚੇਂਜ ਕਰਾਤੇ ਜੀ ਇਹਦੇ।
ਅੱਛਾ।
ਫਿਲਟਰ
ਅੱਗੇ
ਉੱਚੀ ਕਰਾਤੀ ਮੈਂ ਕਰਦੇ ਹੁਣ ਯਾਰ।
ਏਅਰ ਫਿਲਟਰ ਵੀ ਪਾ ਦੇਣੇ।
ਕਢਾਉਣਾ ਜਾਣਾ ਆਪਾਂ ਨੇ ਕਿਸੇ ਨੇ, ਲੈ ਕੇ ਚੱਲਦੇ ਆ। ਆਹ ਠੀਕ ਆ, ਠੀਕ ਆ ਕਿ ਉੱਪਰ ਵਾਲਾ ਕਰਦੇ
ਜੇ ਟਰੈਕਟਰ ਉੱਚਾ ਲਿਆ ਤਾਂ
ਨੀਵਾਂ ਗਿਆ।
ਉਹ ਪੱਟ ਹੋ ਗਈ ਹੈ, ਤਿੰਨ ਪੱਟ ਹੋ ਗਈ ਆ। ਹੋਈ ਹੈ।